ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, Grewal Agro Farming ਤੇ ਸਵਾਗਤ ਆ ਬਾਈ ਸਾਹਿਬ ਦਾ। ਅੱਜ ਨਾ ਆਪਾਂ ਤੁਹਾਨੂੰ ਇੱਕ ਹੋਰ ਕਿਸਾਨ ਭਰਾ ਨਾਲ ਮਿਲਾ ਰਹੇ ਹਾਂ, ਜਿਨ੍ਹਾਂ ਜਿਵੇਂ ਕਿ ਕਿਸਾਨੀ ਦੇ ਨਾਲ ਨਾਲ ਸਹਾਇਕ ਧੰਦੇ ਨੇ, ਉਹਦੇ ਹਿਸਾਬ ਦੇ ਵਿੱਚ ਬਾਈ ਨੇ ਬੱਕਰੀਆਂ ਰੱਖੀਆਂ, ਗੋਟ ਫਾਰਮ। ਬਾਈ ਨਾਲ ਗੱਲ ਕਰਦੇ ਹਾਂ, ਆਪਣੇ ਨਾਲ ਬਾਈ ਦਲਜੀਤ ਸਿੰਘ ਹੰਝਰਾ, ਪੁੱਛਦੇ ਹਾਂ ਸਾਰਾ ਕੁਝ ਇਹਨਾਂ ਤੋਂ। ਤੇ ਆਓ ਪਹਿਲਾਂ ਤੁਹਾਨੂੰ ਬਾਈ ਦਾ ਫਾਰਮ ਦਿਖਾਉਂਦੇ ਹਾਂ, ਨਾਲੇ ਨਾਲ ਹੁੰਦੇ ਗੱਲਬਾਤ ਕਰਾਂਗੇ। ਆਓ ਜੀ, ਖੋਲੋ ਬਾਈ।
ਬਾਈ ਦਾ ਆਪਣਾ YouTube channel ਵੀ ਆ Hanjhra Goat Farm, ਸਾਰੇ ਭਰਾ ਉਹਨੂੰ ਸਬਸਕ੍ਰਾਈਬ ਕਰਿਓ, ਨਾਲੇ ਸ਼ੇਅਰ ਕਰ ਦਿਓ ਵੀਰ ਬਣ ਕੇ।
ਆਹਾ ਸੈਟਅਪ ਆ ਬਾਈ ਦਾ, ਤੇ ਨਾਲੇ ਨਾਲੇ ਦਿਖਾਉਂਦੇ ਆ, ਨਾਲੇ ਗੱਲ ਕਰਦੇ ਆ। ਬਾਈ ਦਲਜੀਤ ਸਿੰਘ, ਕੀ ਹਾਲ ਆ?
ਹਾਂਜੀ, ਵਧੀਆ ਜੀ ਵਧੀਆ। ਗਰੇਵਾਲ ਸਾਹਿਬ, ਪਹਿਲਾਂ ਤਾਂ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਜੀ ਆਇਆਂ।
ਤੇ ਇਹ ਬਾਈ ਖੇਤੀ, ਫਿਰ ਗਊਆਂ ਮੱਝਾਂ ਰੱਖੀਆਂ ਤੇ ਹੁਣ ਨਾਲ ਇਹ ਬੱਕਰੀਆਂ ਵਾਲਾ ਕੰਮ, ਇਹ ਕਿ ਕਦੋਂ ਤੋਂ ਕਰਿਆ ਤੁਸੀਂ ਇਹ?
ਇਹ ਸਾਨੂੰ ਤਕਰੀਬਨ ਦੀਵਾਲੀ ਨੂੰ ਹੋਣਾ ਸਾਲ, ਇੱਕ ਸਾਲ ਦੀਵਾਲੀ ਨੂੰ ਹੋਣਾ, ਇੱਕ ਸਾਲ ਹੋਣਾ ਦੀਵਾਲੀ ਨੂੰ।
ਹੂੰ ਆ ਜਿਹੜੀ ਆ ਦੀਵਾਲੀ ਮੂਹਰੇ ਆ ਰਹੀ ਆ।
ਹਾਂ, ਜਿਹੜੀ ਦੀਵਾਲੀ ਮੂਹਰੇ ਆਏਗੀ ਹੁਣ।
ਅੱਛਾ, ਤੇ ਇਹ ਫਿਰ ਬੱਕਰੀਆਂ ਕਿੰਨੇ, ਆਓ ਦਿਖਾ, ਨਾਲੇ ਨਾਲ ਹੁੰਦੇ ਦੇਖੀਏ। ਤੇ ਆਹ ਬਾਹਰ ਸੰਨੀ ਆਹ ਸੈਟਅਪ ਆ ਬਾਈ ਦਾ, ਬਹੁਤਾ ਵੱਡਾ ਜੁਗਾੜ ਨਹੀਂ ਹੈ, ਡੈਮੋ ਹੀ ਦੇਖਿਆ ਸੀ ਪਰ ਕਾਮਯਾਬ ਰਿਹਾ। ਆਹ ਚਕੋਰ ਵਗੈਰਾ ਸਭ ਕੁਛ। ਤੇ ਆਓ ਬਾਈ ਮਾੜਾ ਜਿਹਾ ਅੰਦਰ ਆਓ, ਦਿਖਾਈਏ।
ਚਲੋ ਬਈ।
ਉਹ ਪੱਖੇ ਬੰਦ ਕਰੇ।
ਇਹ ਪੱਕੀ ਚੱਲੀ ਆ।
ਇਹ ਕਿੰਨੀਆਂ ਬੱਕਰੀਆਂ ਤੋਂ ਦਲਜੀਤ ਸਿੰਘ ਸ਼ੁਰੂ ਕਰਿਆ ਕੰਮ?
ਮੈਂ ਤਕਰੀਬਨ ਲਿਆ ਸੀ ਬਾਰਾਂ ਤੇਰਾਂ ਬੱਕਰੀਆਂ ਲਿਆਇਆ ਸੀਗਾ ਦੀਵਾਲੀ ਵੇਲੇ।
ਦੀਵਾਲੀ ਵੇਲੇ?
ਹਾਂ,
ਅੱਛਾ, ਇਹ ਵੈਸੇ ਬੱਚੇ ਸੀਗੇ ਇਹ ਜਾਂ ਇਹ ਵੱਡੇ ਸੀਗੇ?
ਨਹੀਂ, ਅਸੀਂ ਤਾਂ ਵੈਸੇ ਪਹਿਲਾਂ ਪੱਠਾ ਲੈਣ ਦੀ ਸਲਾਹ ਸੀ, ਫਿਰ ਤਕਰੀਬਨ ਵੱਡੀਆਂ ਹੀ ਲਿਆਂਦੀਆਂ ਬੱਕਰੀਆਂ ਸਾਰੀਆਂ, ਲਿਆਂਦੀ ਵੀ ਗੱਭਣਾਂ ਸੀਗੀਆਂ
ਪਟ ਅੱਛਾ ਅੱਛਾ, ਵੀ ਸੂਣ ਤੋਂ ਪਹਿਲਾਂ ਦੀਆਂ ਆ ਗਈਆਂ ਇਹ।
ਸੂਣ ਤੋਂ। ਹਾਂ, ਬਾਕੀ ਨੇੜੇ ਸੀ, ਕੋਈ ਦੋ ਮਹੀਨੇ ਰਹਿੰਦੇ ਸੀ, ਕੋਈ ਮਹੀਨਾ ਰਹਿੰਦਾ ਸੀ ਸੂਣ ਦਾ।
ਠੀਕ ਹੈ। ਫਿਰ ਇਸ ਇਸ ਸਾਰੇ ਜੁਗਾੜ ਦੇ ਵਿੱਚੋਂ ਇਹ ਸੂਈਆਂ ਉਦੋਂ ਬਾਅਦ ਦੇ ਵਿੱਚੋਂ?
ਹਾਂ, ਸਾਰੀਆਂ ਸੂਪੀਆਂ ਸੀਗੀਆਂ, ਹੁਣ ਦੁਬਾਰੋਂ ਫਿਰ ਸਾਰੀਆਂ ਗੱਭਣਾਂ ਨੇ ਬ- ਬੱਕਰੀਆਂ।
ਠੀਕ ਆ। ਤੇ ਫਿਰ ਇਹਨਾਂ ਨੇ ਬੱਚੇ ਕਈ ਤਾਂ ਕਹਿੰਦੇ ਇੱਕ ਵੀ ਦੇ ਦਿੰਦੀ ਆ, ਕਈ ਚਾਰ ਵੀ ਦੇ ਦਿੰਦੀ ਆ, ਕਿੰਨੇ?
ਹਾਂ, ਬੱਚੇ ਬਸ ਕਿਸੇ ਨੇ ਇੱਕ ਵੀ ਦਿੱਤਾ, ਕਿਸੇ ਨੇ ਦੋ ਦਿੱਤੇ ਨੇ, ਵਿੱਚ ਤਿੰਨ ਵਾਲੀਆਂ ਵੀ ਹੈਗੀਆਂ ਨੇਗੀਆਂ।
ਅੱਛਾ, ਫਿਰ ਬੱਕ ਇਹ ਹੁਣ ਇਹ ਬਾਰਾਂ ਤੇਰਾਂ ਬੱਕਰੀਆਂ ਦੇ ਵਿੱਚੋਂ ਇਹ ਕਿੰਨੀਆਂ ਬੱਕਰੀਆਂ ਨੇ ਤੇ ਕਿੰਨੇ ਬੱਚੇ ਆ ਗਏ ਤੁਹਾਡੇ ਕੋਲੇ ਮੇਮਣੇ ਸੀ ਜਿਹੜੇ?
ਹਾਂ, ਵਿੱਚ ਤਕਰੀਬਨ ਸਾਡੇ ਕੋਲ ਐ ਮੰਨ ਕੇ ਚੱਲੋ ਤੇਰਾਂ ਸੀਗੀਆਂ, ਛੱਬੀ ਦੇ ਅ, ਕਰੀਬ ਬੱਚੇ ਆ ਗਏ ਸੀਗੇ, ਛੱਬੀ ਸਤਾਈ।
ਅੱ ਫਿਰ ਉਹ ਹੁਣ ਪਾਲੇ ਵਿੱਚ ਇਹ ਜਾਂ ਰੱਖੇ ਜਾਂ ਵੇਚ?
ਨਹੀਂ, ਪਾਲੇ ਬਸ ਪੰਜ ਚਾਰ ਰਹਿੰਦੇ ਨੇ ਦੂਜੇ, ਹੁਣ ਤਾਂ ਦੁਬਾਰੋਂ ਵੈਸੇ ਸੂਣ ਲੱਗ ਗਈਆਂ ਬੱਕਰੀਆਂ, ਬੱਚੇ ਛੋਟੇ ਵਿੱਚ ਨੇਗੇ।
ਅੱਛਾ,
ਤੇ ਉਂਝ ਅਸੀਂ ਤਾਂ ਸਾਰੇ ਵੈਸੇ ਸੇਲ ਹੀ ਕਰਤੇ ਸੀਗੇ ਤਕਰੀਬਨ ਸੱਤਰ ਤੋਂ ਪਝੱਤਰ ਹਜ਼ਾਰ ਦੇ ਅਸੀਂ ਬੱਚੇ ਅਸੀਂ ਵੇਚ ਚੁੱਕੇ ਹਾਂ ਤੋਂ ਪਹਿਲਾਂ।
ਬੱਚੇ। ਅੱਛਾ, ਜਾਣੀ ਸਾਰੇ ਬੱਚੇ ਉਹ ਸੱਤਰ ਪਝੱਤਰ ਬਚੇ ਕੁਛ। ਇਹ ਤਜਰਬਾ ਕੀ ਹੋਇਆ ਗਰਮੀ ਠੰਡ ਦਾ ਜੋ ਪਹਿਲਾਂ ਤੋਂ
ਗਰਮੀ ਵਿੱਚ ਫਿਰ ਥੋੜ੍ਹੇ ਜਿਹੇ ਵਿੱਚ ਸਾਡਾ ਨੁਕਸਾਨ ਵੀ ਹੋਇਆ ਬੱਚਿਆਂ ਦਾ, ਨਵੇਂ ਕੰਮ ਕਰਕੇ ਪ- ਤਜਰਬਾ ਇੰਨਾ ਹੈ ਨਹੀਂ ਸੀਗਾ।
ਨਵੇਂ ਕੰਮ ਕਰਕੇ ਹਨਾ ਤਜਰਬਾ ਨਹੀਂ ਸੀਗਾ।
ਤੇ ਜਿਹੜਾ ਆਹ ਆਪਣਾ ਆਹ ਸੈਟਅਪ ਖੜਾ ਕਰਿਆ ਤੁਸੀਂ, ਆਹ ਗਰਿੱਲਾਂ ਵਗੈਰਾ ਲਗਾਈਆਂ ਇਹ ਇਹਦੇ ਤੇ ਤੇ ਬੱਕਰੀਆਂ ਤੇ ਫਿਰ ਇਹ ਖਰਚਾ ਕਿੰਨਾ ਆ ਗਿਆ ਤੁਹਾਡਾ ਸਾਰਾ?
ਹਾਂਜੀ, ਇਹ ਸ਼ੈੱਡ ਆਪਣਾ ਪਹਿਲਾਂ ਬਣਿਆ ਹੋਇਆ ਸੀਗਾ, ਜਿਵੇਂ ਆਹ ਜਾਲੀਆਂ ਵਗੈਰਾ ਨੇ ਅਸੀਂ।
ਹਾਂ, ਗਊਆਂ ਖੜਦੀਆਂ ਸੀ।
ਹਾਂ, ਗਊਆਂ ਵਾਲਾ ਪਹਿ- ਪਹਿਲਾਂ ਆਪਣਾ ਗਊਆਂ ਵਾਲਾ ਕੰਮ ਸੀਗਾ।
ਹੈ।
ਫਿਰ ਇਹ ਜਾਲੀਆਂ ਜੂਲੀਆਂ ਦੁਬਾਰੋਂ ਮੇਨਟੇਨ ਕੀਤੀਆਂ ਨੇ ਸਾਰੀਆਂ, ਖੁਰਲੀਆਂ ਵਗੈਰਾ ਬਣਾਈਆਂ ਨੇ ਸਾਰੀਆਂ ਦੁਬਾਰੋਂ।
ਠੀਕ ਹੈ। ਫਿਰ ਇਹ ਸਾਲ ਦੇ ਵਿੱਚ ਤੁਹਾਨੂੰ ਇਹਨਾਂ ਨੇ ਕੀ ਬਚਤ ਕਰੀ ਬੱਕਰੀਆਂ ਨੇ?
ਬਚਤ ਜਿਹੜੀ ਅਸੀਂ ਬੱਚੇ ਵੇਚਦੇ, ਉਹੀ ਬਚਤ ਬੱਚਿਆਂ ਦੀ ਹੈ ਬਚਤ ਨਾ।
ਅੱਛਾ, ਜਾਣੀ ਚੋਣ ਵਾਲਾ ਫੰਡਾ ਨਹੀਂ, ਬੱਚੇ ਦੁੱਧ ਚੁੰਘ ਜਾਂਦੇ ਆ ਤੇ ਚਲੋ।
ਹਾਂ, ਦੁੱਧ ਅਸੀਂ ਕਦੀ ਚੋਇਆ ਨੀਗਾ।
ਤੇ ਇਹ ਕੋਈ ਮਸਲਾ ਵੀ ਇਹ ਬੱਚਾ ਆਪਾਂ ਮਹੀਨੇ ਦਾ ਵੇਚਣਾ ਜਾਂ ਛੇ ਮਹੀਨੇ ਦਾ ਵੇਚਣਾ?
ਨਹੀਂ, ਜਿਵੇਂ ਕੋਈ ਮੰਗਦਾ ਸੀ ਤਾਂ ਉਹ ਵੀ ਦੇ ਦਿੰਦੇ ਹਾਂ, ਉਹ ਵੀ ਦੇ ਦਿੰਦੇ ਆਂਗੇ।
ਉਹ ਮੈਂ ਠੀਕ ਹੈ। ਤੇ ਕੁੱਲ ਮਿਲਾ ਕੇ ਫਿਰ ਇਹ ਤਜਰਬਾ ਕਿਵੇਂ ਰਿਹਾ?
ਤਜਰਬਾ ਬਹੁਤ ਵਧੀਆ ਰਿਹਾ, ਬਹੁਤ ਵਧੀਆ ਸਾਈਡ ਬਿਜ਼ਨਸ ਹੈ ਜਿਹਨੇ ਕੋਈ ਕਰਨਾ ਹੈਗਾ ਖੇਤੀ ਦੇ ਨਾਲ।
ਤੇ ਇੱਕ ਸਾਲ ਦੇ ਵਿੱਚ ਫਿਰ ਬੱਕਰੀ ਕਿੰਨੇ ਸੂਏ ਦੇ ਦਿੰਦੀ ਆ ਜੇ ਸਹੀ ਢੰਗ ਨਾਲ ਇਹਨਾਂ ਨੂੰ ਮੇਨਟੇਨ ਕਰਕੇ ਰੱਖਿਆ ਜਾਵੇ?
ਮੇਨਟੇਨ ਕਰਕੇ ਰੱਖਿਆ ਜਾਏ ਤਾਂ ਦੋ ਸੂਏ ਤਾਂ ਦਿੰਦੀ ਹੈ ਸਾਲ 'ਚ।
ਸਾਲ 'ਚ ਦੋ ਸੂਏ, ਜਾਣੀ ਐਂ ਲਾ ਲਓ ਵੀ ਚਾਰ ਪੰਜ ਬੱਚੇ ਦੇ ਦਿੰਦੀ ਆ।
ਹਾਂ, ਚੰਗੀ ਖੁਰਾਕ ਹੋਵੇ ਤਾਂ ਦੋ ਸੂਏ ਤਾਂ ਦੇ ਦਿੰਦੀ ਹੈ। ਦੇ ਦਿੰਦੀ ਹੈ, ਹਾਂ।
ਤੇ ਇੱਥੇ ਬਾਈ ਜਿਵੇਂ ਆ ਉੱਪਰ ਟੀਨਾਂ ਨੇ ਤੇ ਥੱਲੇ ਇਹਨਾਂ ਨੂੰ ਆ ਮੂਹਰੋਂ ਵੀ ਸੇਕ ਪੈ ਰਿਹਾ ਹੈਗਾ ਸਿੱਧਾ ਹੀ ਹਨਾ, ਤੇ ਇਹ ਗਰਮੀ ਗੁਰਮੀ ਦਾ ਕੁਛ?
ਨਹੀਂ, ਐਡੀ ਕੋਈ ਗਰਮੀ ਨਹੀਂ, ਇਹ ਤਾਂ ਧੁੱਪੇ ਖੜੀਆਂ ਹੁੰਦੀਆਂ ਨੇ। ਆ ਹੁਣ ਜਿਵੇਂ ਬਾਹਰ ਬਾਹਰ ਧੁੱਪ ਹੈਗੀ, ਧੁੱਪੇ ਜਾਣਗੇ ਹੌਲੀ ਹੌਲੀ ਇਹ।
ਤੇ ਆਹ ਭੇਡੂ ਵਿੱਚ ਹੀ ਇਹ ਇੱਕ।
ਇਹ ਭੇਡੂ ਤਾਂ ਹੁਣ ਲਿਆਂਦੇ ਸੀਗੇ, ਡੈਮੋ ਦੇਖਦੇ ਆ ਕਰਕੇ ਭੇਡੂ ਦਾ।
ਅੱਛਾ,
ਇਹ ਦੋ ਲਿਆਂਦੇ ਸੀਗੇ, ਇਹਨਾਂ ਦਾ ਕਹਿੰਦੇ ਵਜਨ ਬਹੁਤ ਹੁੰਦਾ ਭੇਡੂਆਂ ਦਾ।
ਹਾਂ, ਇਹ ਕਹਿੰਦੇ ਆ ਵੀ ਗਰੋਥ ਜ਼ਿਆਦਾ ਹੁੰਦੀ ਆ ਛੇਤੀ ਇੱਕ
ਤੇ ਇੱਕ ਇਹ ਛੇਤੀ ਬਿਮਾਰ ਨਹੀਂ ਹੁੰਦੇ ਹੈਗੇ ਗਰਮੀ 'ਚ ਨਹੀਂ।
ਗਰਮੀ 'ਚ ਵੀ।
ਆ ਦੇਖੋ ਕਿੱਡੀ ਕਿੱਡੀ ਉਹਨਾਂ ਤੇ ਇਹਨਾਂ ਨੂੰ ਕੋਈ ਗਰਮੀ ਦਾ ਉਹ ਨਹੀਂ ਹੈਗਾ।
ਤੇ ਇਹ ਕਿੰਨੇ ਨੇ ਇਹ?
ਇਹ ਦੋ ਹੀ ਨੇ ਇਹ ਤਾਂ।
ਦੂਜਾ ਆ ਆ ਬੈਠਾ ਬਾਈ, ਆ ਦੇਖੋ, ਆ ਆ ਬੈਠਾ ਕਾਲਾ ਜਿਹਾ। ਤੇ ਆਹ ਐਤਕੀ ਵਾਲੇ ਬਾਈ ਦੇ ਆ ਬੱਕਰੀਆਂ ਦੁਬਾਰਾ ਦੂਜੇ ਸੂਏ ਸੂਣ ਲੱਗ ਗਈਆਂ। ਆਹ ਮੇਮਣੇ ਨੇ ਇਹ ਬੱਕਰੀਆਂ ਦੇ, ਦੂਜੀ ਵਾਰ ਸੂਣ ਲੱਗੀਆਂ ਨੇ ਇਹ ਸਾਲ ਦੇ ਵਿੱਚ। ਤੇ ਆ ਬਾਈ ਵਿੱਚ ਹੀ ਆਹ ਕੱਟੀ ਫਿਰੀ ਜਾਂਦੀ ਆ ਇਹ।
ਵਿੱਚ ਹੀ ਕੱਟੀ ਛੱਡੀ ਸੀ ਕਿਸੇ ਮਿੱਤਰ ਕੋਲ, ਚੰਗੀ ਕੱਟੀ ਸੀ ਇਹ।
ਹੈ।
ਤੇ ਆਪਾਂ ਵੈਸੇ ਆਪਾਂ ਨੂੰ ਤਾਂ ਉਂਝ ਹੀ ਉਹਨੇ ਦਿੱਤੀ ਹੈ ਕੱਟੀ ਇਹ, ਗਿਫਟ ਹੀ ਕਰੀ ਆਪਾਂ ਨੂੰ।
ਗਿਫਟ ਏ। ਹਾਂ, ਵੀ ਚਲੋ ਨਾਲ ਹੁੰਦੇ ਪਲ ਜੂ ਹੁਣ ਤਾਂ।
ਉਦੋਂ ਸਾਡਾ ਉੱਤੋਂ ਜੋਤੀ ਹੰਜਰਾ ਹੈਗਾ, ਘੋੜੀਆਂ ਦਾ ਕੰਮ ਕਰਦਾ ਮੁੰਡਾ ਉਹ, ਤੇ ਉਹਨੇ ਦੇਤੀ ਸੀ ਮੈਨੂੰ।
ਹਾਂ, ਠੀਕ ਹੈ। ਹੁਣ ਤਾਂ ਇਹ ਵੀ ਲੱਖ ਸਵਾ ਲੱਖ ਨੂੰ ਆਮ ਦਸ ਬਾਰਾਂ ਕਿੱਲੋ ਵਾਲੀ ਵੀ ਹੋਈ ਪਈ ਆ ਮੱਝ ਨਾਲ।
ਹਾਂ, ਮੱਝਾਂ ਦਾ ਬਹੁਤ ਵਧੀਆ ਕਰੇਜ਼ ਚੱਲਿਆ, ਜਿਹੜਾ ਕੋਈ ਮੱਝਾਂ ਦਾ ਕੰਮ ਕਰਦਾ, ਜਿਵੇਂ ਕੋਈ ਡੈਰੀ ਦਾ ਬਹੁਤ ਕਰੇਜ਼ ਚੱਲਿਆ ਹੈਗਾ।
ਤੇ ਆਹ ਵੀਰੇ ਵਿੱਚ ਆਹ ਚਕੋਰਾਂ ਵੀ ਫਿਰਦੀ ਹੈ,
ਇਹ ਚ ਇਹ ਚਕੋਰਾਂ ਲਿਆਂਦੀਆਂ ਸੀਗੀਆਂ। ਇਹ ਮੈਂ ਇੱਕ ਹਜ਼ਾਰ ਰੁਪਏ ਦਾ ਜੋੜਾ ਲਿਆ ਸੀਗਾ, ਇਹਦੇ ਆਂਡੇ ਮੈਨੂੰ ਲੱਗਦਾ ਦੋ ਹਜ਼ਾਰ ਦੇ ਕਰੀਬ ਅਸੀਂ ਆਂਡੇ ਵੇਚ ਚੁੱਕੇ ਇਹਨਾਂ ਦੇ।
ਜਾਣੀ ਡਾਕਖਾਨੇ ਵਾਲੀਆਂ ਛੋਟੀਆਂ ਬਚਤਾਂ ਕਰਨ ਲੱਗੇ।
ਵਿੱਚ ਵਿੱਚ ਤੁਰਿਆ ਫਿਰਦਾ, ਹਾਂ, ਉਹ ਬ- ਕੁਕੜੀਆਂ ਨੇ ਵਿੱਚ ਤੁਰੀਆਂ ਫਿਰਦੀਆਂ, ਜਿਵੇਂ ਕਿ ਸਿਆਲ ਆ ਰਿਹਾ ਹੈਗਾ।
ਹਾਂ ਹਾਂ, ਇਹਨਾਂ ਦੇ।
ਇਹ ਤਾਂ ਵਿੱਚ ਇਹਨਾਂ ਦਾ ਕੋਈ ਖਾਂਦਾ ਜੀ ਕੁਛ, ਕਦੀ ਇਹਨਾਂ ਨੂੰ ਕੁਛ ਪਾਇਆ ਵੀ ਨਹੀਂਗਾ, ਵਿੱਚ ਹੀ ਤੁਰੀਆਂ ਫਿਰਦੇ ਨੇ ਆਪੇ।
ਅੱਛਾ, ਹਾਂ, ਇਹ ਇਹ ਫ੍ਰੀ ਦੀ ਇਨਕਮ ਆ ਨਾਲ ਹੁੰਦੇ।
ਹਾਂ, ਇਨਕਮ ਹੈ ਫਰੀ ਦੀ ਇਹ।
ਤੇ ਅੱਛਾ, ਆਹ ਬੱਕਰਾ ਵੀ ਖੜਾ ਵਿੱਚ, ਉਹ ਖੂੰਜੇ ਲੱਗਿਆ, ਕੱਢਿਓ ਮਾੜਾ ਜਿਹਾ ਉਹਨੂੰ ਇੱਧਰ।
ਇਹ ਆਪ ਆਪਣੇ ਕੋਲ ਇਹ ਨਾ ਬੱਚਾ ਲਿਆਈ ਸੀ ਮੁੱਲਾਪੁਰ ਤੋਂ ਸੀ, ਉਹ ਬਾਬਾ ਜੀ ਮੰਡੀ ਲਵਾਉਂਦੇ ਨੇ ਮੁੱਲਾਪੁਰ।
ਅੱਛਾ,
ਆ ਜਾ ਆ ਜਾ।
ਠੀਕ ਹੈ।
ਇਹ ਬੱਕਰਾ ਹੈ ਦੇਖੋ ਜੀ, ਹਜੇ ਚਾਰ ਦੰਦ ਹੋਇਆ ਹੈਗਾ।
ਚਾਰ ਦੰਦ, ਅੱਛਾ
ਅਸੀਂ ਖੀਰਾ ਅੱਧਾ ਦੋ ਦੰਦ ਲੈ ਕੇ ਆਏ ਸੀਗੇ, ਚਾਰ ਦੰਦ ਹਜੇ ਹੁਣ ਹੋਇਆ ਇਹ।
ਠੀਕ। ਹਾਈਟ ਹੁਈਟ ਬਹੁਤ ਆ ਬਾਈ, ਹੈ ਨਾ?
ਹਾਈਟ ਬਹੁਤ ਹੈ, ਹਾਂ।
ਇਹਦੀ ਬਲੱਡ ਲਾਈਨ?
ਬਲੱਡ ਲਾਈਨ ਤਾਂ ਬਾਬਾ ਜੀ ਨੂੰ ਪਤਾ ਹੈ, ਉਹ ਪਤਾ ਨਹੀਂ ਕਿ ਕੋਈ ਦੂਦਾ ਪਿੰਡ ਹੈ ਉੱਥੋਂ ਦਾ, ਉਹਦੀ ਮਾਂ ਚੈਂਪੀਅਨ ਆਈ ਸੀ ਦੁੱਧ ਦੇ ਵਿੱਚੋਂ, ਉਹਨਾਂ ਨੇ ਸਾਨੂੰ ਲੈ ਕੇ ਦਿੱਤਾ ਸੀ ਬਾਬਾ ਜੀ ਨੇ।
ਅੱਛਾ ਠੀਕ ਹੈ। ਸ਼ਾਈਨਿੰਗ ਸ਼ੂਨਿੰਗ ਬਹੁਤ ਆ, ਹਨਾ?
ਉਹਨਾਂ ਦਾ ਕਈ ਵਾਰੀ ਫੋਨ ਆਇਆ ਹੋਣਾ ਵੀ ਸਾਨੂੰ ਬਈ ਜੇ ਬੱਚਾ ਇਹ ਸੇਲ ਕਰਨਾ।
ਹੂੰ।
ਮੈਂ ਨਹੀਂ ਜੀ, ਹਜੇ ਤਾਂ ਨਹੀਂ ਕਰਦੇ ਹੈਗੇ, ਚਲੋ ਹਜੇ ਤਾਂ ਸਾਨੂੰ ਜ਼ਰੂਰਤ ਹੈ।
ਇਹ ਚਲੋ ਅੱਗੇ ਜਿਵੇਂ ਕਹਿ ਦਿੰਦੇ ਆ ਇਹ ਵੀ ਅਗਲੀ ਬਰੀਡ ਆ ਜਿਹੜੀ ਉਹ ਸਾਹਨ ਦੀ ਬਲੱਡ ਲਾਈਨ 'ਤੇ ਹੀ ਚੱਲਦੀ ਆ ਅੱਗੇ, ਹਨਾ?
ਬਿਲਕੁਲ ਜੀ।
ਤੇ ਲੰਬਾਈ ਲੰਬੂਈ ਵੇਲ ਬਾਡੀ ਬਹੁਤ ਆ ਤੇ ਟੈਸਟੀਕਲ ਉਦੋਂ ਵੀ ਸ਼ਾਨਦਾਰ ਨੇ, ਕਿਉਂਕਿ ਬੱਚਿਆਂ ਨੇ ਗਾਹਾਂ ਇੱਧਰ ਹੀ ਜਾਣਾ। ਦੇਖੋ ਜੀ ਟੈਸਟੀਕਲ।
ਇਹਦਾ ਰਿਜ਼ਲਟ ਬਹੁਤ ਸੋਹਣਾ ਆਇਆ। ਦੋ ਜਿਹੜੇ ਬੱਚੇ ਛੋਟੇ ਫਿਰਦੇ ਨੇ, ਉਹ ਨਿਗਾਹ ਮਰਵਾਓ, ਉਹ ਸਾਹਮਣੇ ਨਿੱਕੇ ਬੱਚੇ, ਇਹ ਇਹਦੇ ਨੇ ਉਹ।
ਅੱਛਾ ਲਓ ਜੀ, ਆਹ ਬੱਚੇ ਨੇ ਜਿਹੜੇ ਇਹ ਇਸੇ ਦੇ ਹੀ ਨੇ।
ਇਹ ਦੋ ਬੱਚੇ ਨੇ ਇੱਥੇ, ਇੱਕ ਆਹ ਸੀਗਾ, ਇੱਕ ਇੱਧਰ ਹੈਗਾ।
ਹਾਂ, ਆਹ ਬੱਚੇ ਇਹਦੇ ਨੇ। ਆਹ ਮੁਰਗੀਆਂ ਬਾਈ ਦੀਆਂ, ਵਿੱਚ ਹੀ ਆਂਡੇ ਉਂਡੇ ਇਹ ਦੇਈ ਜਾਂਦੀਆਂ ਨੇ। ਦੇਖੋ ਬਹੁਤੇ ਵੱਡੇ ਜੁਗਾੜ ਲਾਉਣ ਦੀ ਬਜਾਏ ਛੋਟੇ ਤੋਂ ਕੰਮ ਸ਼ੁਰੂ ਕਰਿਆ ਜਾਵੇ, ਜਿਵੇਂ ਚਕੋਰਾਂ ਦੇ ਆਂਡੇ ਵਿਕ ਗਏ ਜਾਂ ਬੱਚੇ ਵਿਕ ਜਾਣਗੇ ਇਹਨਾਂ ਦੇ ਮੁਰਗੀਆਂ ਦੇ ਆਂਡੇ, ਇਹ ਰੋਜ਼ ਦੀ ਆਮਦਨ ਹੋ ਜਾਂਦੀ ਆ ਆਪਣੀ। ਤੇ ਅੱਛਾ ਬਾਈ, ਉਹ ਘਰ ਘਰ ਵਾਸਤੇ ਗਊ
ਹੂੰ ਗਊ ਨੂੰ ਪਤਾ ਦਿਖਾ ਦਿਓ।
ਗਊ ਦੁੱਧ ਵਾਸਤੇ ਬਾਈ ਨੇ ਘਰੇ ਗਊ ਵੀ ਰੱਖੀ ਆ। ਤੇ ਇਹ ਬਾਈ ਇਹਨਾਂ ਦਾ ਜਗ੍ਹਾ ਫਿਰ ਇਹ ਉਹ ਨਹੀਂ ਹੋ ਰਹੀ, ਤੰਗ ਜੀ ਨਹੀਂ ਹੋ ਰਹੀ?
ਨਹੀਂ ਨਹੀਂ, ਇਹ ਤਾਂ ਕੋਈ ਆਪਣਾ ਤਾਂ ਖੁੱਲ੍ਹਾ ਸਗੋਂ ਜੁਗਾੜ, ਇਹਦੇ ਵਿੱਚ ਤਾਂ ਕਿੰਨੀਆਂ ਮਰਜ਼ੀ ਹਜੇ ਪੰਜਾਹ ਬੱਕਰੀਆਂ ਵੀ ਮਤਲਬ ਕਿ ਰਹਿ ਸਕਦੀਆਂ ਨੇ ਜੇ ਰੱਖਣੀਆਂ ਹੋਣ, ਥੋੜ੍ਹੇ ਥੋੜ੍ਹੇ ਥਾਂ 'ਚ ਰਹਿ ਜਾਂਦੀਆਂ ਨੇ ਤਾਂ।
ਅੱਛਾ। ਤੇ ਆਹ ਗਊ ਬਾਈ ਕਿੰਨੇ ਕੁ ਦੁੱਧ ਵਾਲੀ ਆ?
ਇਹ ਗਊ ਆਪਾਂ ਲਿਆਂਦੀ ਸੀ, ਆਪਣੇ ਕੋਲ ਤਾਂ ਅਠਾਰਾਂ ਕੁ ਲੀਟਰ ਦਿੱਤਾ ਦੁੱਧ ਉਦੋਂ, ਮਹੀਨੇ ਕੁ ਦੀ ਸੂਈ ਹੋਈ ਸੀ।
ਹੁਣ ਇਹਨੇ ਸੂਣਾ ਦੁਬਾਰਾ, ਹਨਾ?
ਹੁਣ ਇਹਨੇ ਸੂਣਾ, ਡੇਢ ਕੁ ਮਹੀਨਾ ਤਾਂ ਰਹਿ ਗਿਆ ਸੂਣ ਦਾ ਦੁਬਾਰਾ।
ਠੀਕ ਹੈ।
ਹਾਂ,
ਤੇ ਕੁੱਲ ਮਿਲਾ ਕੇ ਖੇਤੀ ਵਾਲੀ ਗੱਲ ਕਰੀਏ ਜਾਂ ਗਊਆਂ ਮੱਝਾਂ ਵਾਲੇ ਮਸਲੇ 'ਚੋਂ ਤਾਂ ਕਿਵੇਂ ਜੇ ਲੱਗਿਆ ਜੁਗਾੜ, ਕੀ ਤਜਰਬਾ ਰਿਹਾ
ਬਹੁਤ ਬਹੁਤ ਵਧੀਆ ਕੰਮ ਆ ਇਹ, ਜਿੰਨੇ ਕੋਈ ਕਰਨਾ ਥੋੜ੍ਹੇ, ਜਿਵੇਂ ਕਿਸੇ ਨੇ ਕਰਨਾ ਤਾਂ ਥੋੜ੍ਹੀਆਂ ਤੋਂ ਕਰੋ ਕੰਮ ਸਟਾਰਟ,
ਲਗਭਗ ਇੱਕ ਅੰਦਾਜ਼ਾ?
ਪੰਜ ਸੱਤ ਤੋਂ ਕੰਮ ਸਟਾਰਟ ਕਰੋ, ਕੋਈ ਪਤਾ ਲੱਗ ਜਾਂਦਾ ਹੈਗਾ। ਜਿਵੇਂ ਹੁਣ ਅਸੀਂ ਕੀਤਾ ਸੀਗਾ, ਚਲੋ ਥੋੜ੍ਹਾ ਅਸੀਂ ਘਾਟਾ ਵੀ ਖਾਧਾ ਹੈਗਾ, ਪਤਾ ਨਹੀਂ ਸੀਗਾ ਇੰਨਾ।
ਹਾਂ, ਬੱਕਰੀਆਂ ਮਰੀਆਂ ਮੁਰੀਆਂ ਵੀ ਆ ਕੇ ਵੀਰੇ ਕੋਈ?
ਹਾਂ, ਇੱਕ ਦੋ ਸਾਡਾ ਨੁਕਸਾਨ ਹੋਇਆ ਹੈਗਾ, ਬੱਚਿਆਂ ਦਾ ਜ਼ਿਆਦਾ ਹੋਇਆ ਨੁਕਸਾਨ। ਜਿਵੇਂ ਸਾਨੂੰ ਪਤਾ ਨਹੀਂ ਸੀਗਾ, ਗਰਮੀ ਦਾ ਟਾਈਮ ਸੀ, ਦੁੱਧ ਜ਼ਿਆਦਾ ਪੀ ਪਿਆ ਦਿੰਦੇ ਸੀਗੇ, ਦੁੱਧ ਇਹਨਾਂ ਥੋੜ੍ਹਾ ਗਰਮ ਹੁੰਦਾ ਹੈਗਾ।
ਹਾਂ। ਤੇ ਬਸ ਜਾਣੀ ਇਹਨਾਂ ਵੱਲੋਂ ਕੋਈ ਘਾਟ ਨਹੀਂ ਸੀ ਬੱਕਰੀਆਂ ਵੱਲੋਂ, ਆਪ ਆਪਦੀ ਨੌਲੇਜ ਦੀ ਘਾਟ ਕਰਕੇ ਥੋੜ੍ਹਾ ਜਿਹਾ ਕਹਿ ਲਓ ਜਾਂ ਤਜਰਬਾ ਨਹੀਂ ਸੀ, ਨਵਾਂ ਕੰਮ ਸੀ, ਹੈ ਨਾ?
ਹਾਂ, ਇਹਨਾਂ ਵੱਲੋਂ ਹਾਂ
ਤੇ ਹਾਂ, ਆਹ ਦੇਖੋ ਇਹ ਵੀਰੇ ਫਿਰ ਇਹ ਤੁਹਾਡੇ ਕੋਲੇ ਜਿਹੜੀਆਂ ਬੱਕਰੀਆਂ ਤਾਂ ਇਹਨਾਂ ਦਾ ਇਹਨਾਂ ਥੱਲੇ ਦੁੱਧ ਕਿੰਨਾ ਕੁ
ਦੁੱਧ ਇਹਨਾਂ ਥੱਲੇ ਜਿਹੜੀ ਤੁਸੀਂ ਆਹ ਬੱਕਰੀ ਵਿਖਾਈ ਹੈ ਹੁਣ ਆਹ ਵਾਲੀ, ਇਹਦੀ ਵੀਡੀਓ ਵੀ ਦੋ ਬੱਕਰੀਆਂ ਚਰਨੇ ਨੇ ਲਈਆਂ ਸੀਗੀਆਂ ਪੈਂਹਠ ਹਜ਼ਾਰ ਰੁਪਏ ਦੀਆਂ
ਹੈ? ਹਾਂ। ਅੱਛਾ
ਮੁੱਲ ਆਹ ਸਹੌਲੀ ਮੰਡੀ ਤੋਂ, ਬੜੀ ਇਹਦੀ ਮਸ਼ਹੂਰ ਹੋਈ ਸੀ ਮਤਲਬ ਕਿ ਵੀਡੀਓ।
ਠੀਕ ਹੈ।
ਦੋ ਬੱਕਰੀਆਂ ਸੀ, ਇੱਕ ਸਾਡੇ ਕੋਲ ਆ ਕੇ ਨੁਕਸਾਨ ਹੋ ਗਿਆ, ਬੱਕਰੀ ਮਰ ਗਈ ਸੀ ਉਹਦਾ।
ਪਿੱਛਾ ਖੜ ਗਿਆ ਥੱਲੋਂ ਲੱਤਾਂ। ਤੇ ਇਹ ਦੋ ਅਸੀਂ ਫਿਰ ਅਸੀਂ ਉਦੋਂ ਨਫੇ ਨਾਲ ਲਿਆਂਦੀਆਂ ਸੀਗੀਆਂ।
ਇਹ ਇਹ ਦੁੱਧ ਕਿੰਨਾ ਦੇ ਇੱਥੇ ਤੁ ਇਹ ਜਾਣੀ ਤੁਹਾਡੇ ਫਾਰਮ ਦੀ ਸਭ ਤੋਂ ਟੌਪ ਤੇ ਆ ਬੱਕਰੀ, ਚਾਰ ਲੀਟਰ।
ਦੁੱਧ ਦੇ ਥੱਲੇ ਚਾਰ ਲੀਟਰ ਸੀ ਜੀ। ਹਾਂ,
ਘੱਟੋ ਘੱਟ ਕਿੰਨੇ ਦੁੱਧ ਤੇ ਆ ਤੁਹਾਡੇ ਕੋਲ ਇੱਥੋਂ?
ਤਕਰੀਬਨ ਚਾਰ ਸਾਢੇ ਚਾਰ ਲੀਟਰ ਨਹੀਂ, ਢਾਈ ਤਿੰਨ ਤਾਂ ਆਮ ਹੀ ਦੇਈ ਜਾਂਦੀਆਂ ਨੇਗੀਆਂ।
ਠੀਕ ਆ। ਤੇ ਅਗਲੀ ਗੱਲ ਬਾਈ,
ਆਹ ਬੱਕਰੀ ਆਹ ਉਹ ਬੱਚੇ ਇਹਦੇ ਇਹਨਾਂ ਦੇ ਨੇ ਉਹ।
ਅੱਛਾ ਆਹ ਦੋ,
ਸਭ ਤੋਂ ਸਭ ਤੋਂ ਬੱਕਰੀ ਅਸੀਂ ਇਹ ਪਹਿਲਾਂ ਲੈ ਕੇ ਆਏ ਸੀਗੇ।
ਠੀਕ ਆ। ਇਹਦੇ ਥੱਲੇ ਦੁੱਧ?
ਇਹ ਤਕਰੀਬਨ ਹੈ ਹੀ ਹੈ ਤਿੰਨ ਕੁ ਕਿਲੋ, ਤਿੰਨ ਸਾਢੇ ਤਿੰਨ ਕਿਲੋ ਦੁੱਧ।
ਠੀਕ ਆ। ਤੇ
ਇਹ ਸਭ ਤੋਂ ਪਹਿਲਾਂ ਅਸੀਂ ਸਾਨੂੰ ਜਿਹੜਾ ਅਸੀਂ ਬੰਦਾ ਜਿਵੇਂ ਕਹਿੰਦਾ ਵੀ ਕਿੰਨੀ ਇਨਕਮ ਹੈਗੀ, ਇਹ ਸੂਣ ਵਾਲੀ ਲਿਆਂਦੀ ਸੀਗੀ।
ਹਾਂ, ਠੀਕ ਹੈ।
ਦੀਵਾਲੀ ਵਾਲੇ ਦਿਨ ਲੈ ਕੇ ਆਏ ਸੀ, ਸਟਾਰਟਿੰਗ ਇੱਥੋਂ ਕੀਤੀ ਸੀ ਬੱਕਰੀ ਤੋਂ।
ਹਾਂ,
ਦੀਵਾਲੀ ਦਾ ਲਿਆ ਕੇ ਤੇ ਇਹਦੇ ਸੂਣ ਦੇ ਪੰਜ ਚਾਰ ਦਿਨ, ਪੰਜਵੇਂ ਦਿਨ ਆ ਕੇ ਸਾਡੇ ਕੋਲ ਸੂ ਪਈ ਇਹ।
ਯਾਨੀ ਇਹ ਤਾਂ ਫਿਰ ਹੁਣ ਦੂਜੀ ਵਾਰ ਵੀ ਸੂਪੀ ਤੁਹਾਡੇ ਕੋਲੇ?
ਇਸੇ ਤੁਹਾਨੂੰ ਮੈਂ ਦੱਸ ਰਿਹਾ ਨਾ, ਇਹਦੇ ਬੱਚੇ ਅਸੀਂ ਪੰਦਰਾਂ ਹਜ਼ਾਰ ਦੇ ਬੱਚੇ ਵੇਚ ਵੇਚਤੇ ਤੇ ਦੂਜੀ ਵਾਰ ਫਿਰ ਸੂਪੀ ਬੱਕਰੀ ਸਾਡੀ ਫ੍ਰੀ ਹੋ ਗਈ।
ਹਾਂ,
ਇਹ ਇੱਕੀ ਹਜ਼ਾਰ ਰੁਪਏ ਦੀ ਲੈਂਦੀ ਸੀ ਇਹ।
ਠੀਕ ਆ। ਤੇ ਇਹ ਜਿਹੜਾ ਵੀਰੇ ਨੌਜਵਾਨ ਹੁਣ ਅੱਜ ਕੱਲ੍ਹ ਬਾਹਰ ਨੂੰ ਭੱਜ ਰਿਹਾ ਜਾਂ ਕਹਿੰਦੇ ਆ ਕਿੱਥੇ ਭੇਡਾਂ ਬੱਕਰੀਆਂ ਰੱਖੀਆਂ, ਉਸ ਮਸਲੇ ਦੇ ਵਿੱਚ ਕੀ ਸੁਨੇਹਾ ਦੇਣਾ ਚਾਹੋਗੇ ਯੂਥ ਨੂੰ ਤੁਸੀਂ?
ਦੇਖੋ ਜੀ, ਆਪਦੀ ਆਪਦੀ ਸਮਝ ਹੁੰਦੀ ਹੈਗੀ।
ਹਾਂ
ਪੈਸੇ ਲਾ ਕੇ ਚਲੋ ਲੋਕ ਜਾਂਦੇ ਨੇ ਬਾਹਰ, ਕਮਾਈ ਕਰਨ ਵਾਸਤੇ ਜਾਂਦੇ ਨੇ।
ਹੈ।
ਜਿਵੇਂ ਹੁਣ ਚਲੋ ਬੰਦਾ ਇੱਥੇ ਆਪਦਾ ਕੋਈ ਕੰਮ ਕਰ ਲੇ। ਹੁਣ ਅਸੀਂ ਮੰਨ ਕੇ ਚੱਲੋ ਚਾਰ ਕੁ ਲੱਖ ਰੁਪਏ ਲਾਇਆ ਸੀਗਾ, ਸਾਡਾ ਮਾਲ ਤਕਰੀਬਨ ਅਸੀਂ ਬੱਕਰੀਆਂ ਸਾਡੇ ਫ੍ਰੀ ਹੋ ਚੁੱਕੀਆਂ।
ਹੂੰ ਹੂੰ
ਦੂਜੀ ਵਾਰ ਸੂਣ ਵਾਲੀਆਂ ਨੇਗੀਆਂ,
ਬਿਲਕੁਲ ਬਿਲਕੁਲ, ਬੱਚੇ ਰਲੀ ਜਾਂਦੇ ਆ ਨਾਲ ਹੁੰਦੇ ਆ।
ਬੱਚੇ ਰਲੀ ਜਾਂਦੇ ਨੇ। ਹਾਂ, ਦੂਜੀ ਵਾਰ ਜੇ ਹੁਣ ਸੂਪੀਆਂ, ਕੁਛ ਸੂਪੀਆਂ, ਕੁਛ ਸੂਣ ਵਾਲੀਆਂ ਨੇਗੀਆਂ।
ਇਹਨਾਂ ਦੀ ਫਿਰ ਤੁਸੀਂ ਟ੍ਰੇਨਿੰਗ ਲਈ ਪ੍ਰੋਪਰ ਕਿੱਥੋਂ?
ਟ੍ਰੇਨਿੰਗ ਲਈ ਸੀ, ਹਾਂ ਟ੍ਰੇਨਿੰਗ ਅਸੀਂ ਲਈ ਸੀਗੀ, ਆਪਣਾ ਸਰਪੰਚ ਹੈਗਾ ਇੱਥੇ ਸੌਲੀ ਮੰਡੀ ਵਾਲਾ, ਉਹਨਾਂ ਤੋਂ ਟ੍ਰੇਨਿੰਗ ਲਈ ਸੀਗੀ।
ਠੀਕ ਹੈ ਜੀ।
ਬੰਦਾ
ਜਾਣੀ ਕੁੱਲ ਮਿਲਾ ਕੇ ਵੀ ਆਪਾਂ ਕੋਈ ਵੀ ਕੰਮ ਸ਼ੁਰੂ ਕਰੀਏ, ਪਹਿਲਾਂ ਜਾਣਕਾਰੀ, ਟ੍ਰੇਨਿੰਗ, ਤਜਰਬਾ ਉਹਦਾ ਜ਼ਰੂਰ ਕਰ ਲਈਏ।
ਤਜਰਬਾ ਜ਼ਰੂਰ ਚਾਹੀਦਾ। ਉਹ ਸਰਪੰਚ ਬਹੁਤ ਵਧੀਆ ਬੰਦਾ ਹੈਗਾ, ਮੰਡੀ ਲੱਗਦੀ ਹੈ ਨਾਭੇ ਦੇ ਕੋਲ ਸੌਲੀ, ਤੇ ਉਹਨਾਂ ਜੇ ਕੋਈ ਟ੍ਰੇਨਿੰਗ ਲੈਣੀ ਹੈ ਤਾਂ ਉਹਨਾਂ ਤੋਂ ਟ੍ਰੇਨਿੰਗ ਲਵੋ।
ਠੀਕ। ਅੱਛਾ।
ਨਾਲੇ ਲੋਨ ਵਾਸਤੇ ਤੁਹਾਨੂੰ ਦੱਸ ਦੇਣੀ ਜੀ, ਲੋਨ ਕਰਾਉਣਾ ਹੈਗਾ, ਲੋਨ ਵਾਸਤੇ ਬਹੁਤ ਵਧੀਆ ਉਹਨਾਂ ਕੋਲ ਮਤਲਬ ਕਿ।
ਹੂੰ। ਤੁਸੀਂ ਲੋਨ ਕਰਾਇਆ ਕੋਈ?
ਨਹੀਂ, ਅਸੀਂ ਲੋਨ ਨਹੀਂ ਕਰਾਇਆ ਕੋਈ ਵੀ।
ਚਲ ਤੁਹਾਡਾ ਸਰਕਲ ਤਾਂ ਐਂ ਘੁੰਮ ਗਿਆ ਹੁਣ, ਬੱਚੇ ਰਲਣ ਲੱਗ ਗਏ ਨਾਲ, ਹਨਾ?
ਸਾਡੇ ਕੋਲ ਥਾਂ ਸਾਡੇ ਕੋਲ ਥਾਂ ਸੀ ਬਣੀ ਸੀ ਤੇ ਆਹ ਡੰਗਰਾਂ ਵਾਲਾ ਸ਼ੈੱਡ ਬਣਿਆ ਸੀਗਾ, ਉਹਦੀ ਬੱਕਰੀਆਂ ਲੈਂਦੀਆਂ ਸੀ।
ਹਾਂ, ਬੱਕਰੀਆਂ ਹੀ ਲੈਣੀਆਂ ਸੀ।
ਹਾਂ
ਹੂੰ। ਚਲੋ ਠੀਕ ਆ ਬਾਈ, ਬਹੁਤ ਧੰਨਵਾਦ ਆ ਤੁਹਾਡਾ, ਵਧੀਆ ਲੱਗਿਆ ਗੱਲ ਕਰਕੇ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ,
ਠੀਕ ਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।